ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਦੋਸਤੋ, ਬਟਾਲੇ ਦੇ ਨੇੜੇ ਦੇ ਪਿੰਡ ਰਸੂਲਪੁਰ ਪਹੁੰਚੇ ਹਾਂ ਅਤੇ ਤਸਵੀਰਾਂ ਤੁਹਾਡੇ ਨਾਲ ਉਸ ਪਰਿਵਾਰ ਦੀਆਂ ਸਾਂਝੀਆਂ ਕਰ ਰਹੇ ਹਾਂ ਜਿਸ ਪਰਿਵਾਰ ਦੇ ਵਿੱਚ ਧੀ ਰਾਣੀ ਦਾ ਵਿਆਹ ਹੈ, ਪਰ ਨਾ ਤਾਂ ਇੱਥੇ ਵਿਆਹ ਵਾਲਾ ਮਾਹੌਲ ਹੈ ਤੇ ਨਾ ਹੀ ਕੋਈ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ। 23 ਸਤੰਬਰ ਨੂੰ ਇਸ ਪਰਿਵਾਰ ਦੇ ਵਿੱਚ ਬਰਾਤ ਆਉਣੀ ਆ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਇਹ ਇਹਨਾਂ ਦਾ ਰਹਿਣ ਬਸੇਰਾ ਹੈ ਪਰਿਵਾਰ ਦਾ। ਤਾਂ ਹਾਲਾਤ ਦੇਖ ਰਹੇ ਹੋ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਤਾਂ ਜਿਹੜਾ ਇਹਨਾਂ ਦਾ ਰਹਿਣ ਬਸੇਰਾ ਹੈ, ਇਹ ਰੋਡ ਤੋਂ 4 ਤੋਂ 5 ਫੁੱਟ ਨੀਵਾਂ ਹੈ ਤੇ ਇਹ ਹਾਲਾਤ ਹੈ ਜਿੱਥੇ ਪਰਿਵਾਰ ਰਹਿ ਰਿਹਾ ਹੈ। ਮੀਂਹ ਆਉਂਦਾ, ਪਾਣੀ ਭਰ ਜਾਂਦਾ ਹੈ, ਤਾਂ ਬੁਰੇ ਤੋਂ ਬੁਰੇ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ। 23 ਸਤੰਬਰ ਨੂੰ ਇੱਥੇ ਹੀ ਬਰਾਤ ਆਉਣੀ ਹੈ, ਪਰ ਨਾ ਤਾਂ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਇੱਥੇ ਤੇ ਨਾ ਰਿਸ਼ਤੇਦਾਰ ਭੈਣ ਭਰਾ ਨੇ। ਨਹੀਂ ਤਾਂ ਜਿੱਥੇ ਵਿਆਹ ਹੁੰਦਾ ਹੈ, ਹਲਵਾਈ ਲਾਏ ਜਾਂਦੇ ਨੇ, ਲੜੀਆਂ ਲਾਈਆਂ ਜਾਂਦੀਆਂ ਨੇ, ਰਿਸ਼ਤੇਦਾਰ ਭੈਣ ਭਰਾ ਵੀ ਪਹੁੰਚਦੇ ਨੇ। ਤਾਂ 7 ਦਿਨ ਰਹਿੰਦੇ ਨੇ ਵਿਆਹ ਦੇ ਵਿੱਚ। ਅਮਨਦੀਪ ਸਾਡੀ ਭੈਣ ਹੈ, ਉਸ ਦਾ ਵਿਆਹ ਹੈ 23 ਸਤੰਬਰ ਨੂੰ, ਤੇ ਮਾਵਾਂ ਧੀਆਂ ਜ਼ਰੂਰ ਕਿਸੇ ਦਾਨੀ ਸੱਜਣ ਦੇ ਇੰਤਜ਼ਾਰ 'ਚ ਬੈਠੀਆਂ ਨੇ, ਕੋਈ ਆਵੇ ਪਰਿਵਾਰ ਦੇ ਵਿੱਚ ਤਾਂ ਇਸ ਪਰਿਵਾਰ ਦੀ ਬਾਂਹ ਫੜੇ ਅਤੇ ਇਸ ਧੀ ਦਾ ਆਨੰਦ ਕਾਰਜ ਜਿਹੜਾ ਚਾਵਾਂ ਨਾਲ ਹੋਵੇ। ਬਹੁਤ ਤਿਆਰੀਆਂ ਹੁੰਦੀਆਂ ਨੇ, ਰੀਤੀ ਰਿਵਾਜ ਹੁੰਦੇ ਨੇ, ਤਾਂ ਸਿਰਫ ਇਹ ਸੂਟ ਬਣਾਇਆ ਅਜੇ ਤਾਈਂ ਵਰੀ ਦਾ, ਨਹੀਂ ਤਾਂ ਧੀ ਰਾਣੀ ਦੇ ਵਿਆਹ ਤੇ ਬਹੁਤ ਸੂਟ ਬਣਾਏ ਜਾਂਦੇ ਨੇ, ਬੜੀਆਂ ਤਿਆਰੀਆਂ ਹੁੰਦੀਆਂ ਨੇ, ਹਲਵਾਈ ਦਾ ਹੀ ਲਾਏ ਜਾਂਦੇ ਨੇ। ਤਾਂ ਭੈਣ ਜੀ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਦੇ ਹਾਂ। ਭੈਣ ਜੀ, ਨਾਮ ਕੀ ਹੈ ਤੁਹਾਡਾ ਜੀ?
ਕਸ਼ਮੀਰ ਕੌਰ।
ਮੈਨੂੰ ਇਹ ਦੱਸੋ, ਜਿਸ ਪਰਿਵਾਰ ਦੇ ਵਿੱਚ ਧੀ ਰਾਣੀ ਦਾ ਵਿਆਹ ਹੁੰਦਾ, ਬੜਾ ਮਾਹੌਲ ਵਧੀਆ ਹੁੰਦਾ ਹੈ, ਹਲਵਾਈ ਤਾਂ ਹੀ ਲਾਏ ਜਾਂਦੇ ਨੇ, ਟੈਂਟ ਤਾਂ ਹੀ ਲਾਏ ਜਾਂਦੇ ਨੇ, ਪਰ ਇੱਥੇ ਉਹ ਜਿਹਾ ਮਾਹੌਲ ਨਜ਼ਰ ਨਹੀਂ ਆ ਰਿਹਾ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ?
ਪੈਸੇ ਹੈ ਨਹੀਂ, ਦਿਹਾੜੀ ਦੱਪਾ ਨਹੀਂ, ਫਿਰ ਵਿਆਹ ਦੀਆਂ ਤਿਆਰੀਆਂ, ਹਲਵਾਈ ਕਿੱਥੋਂ ਲਾਉਣੇ ਆ ਜਦੋਂ ਪੈਸਾ ਹੀ ਨਹੀਂ ਸਾਡੇ ਕੋਲ? ਤਾਂ ਦਿਹਾੜੀ ਦੱਪਾ ਕਦੀ ਮਿਲ ਗਈ, ਕਦੀ ਨਾ ਮਿਲ ਗਈ। ਤੇ
ਕਿੰਨੀ ਤਰੀਕ ਨੂੰ ਵਿਆਹ ਹੈ?
ਹਾਂਜੀ, 23 ਨੂੰ।
ਤੇ ਇਸੇ ਮਹੀਨੇ ਜੀ?
ਹਾਂਜੀ।
ਤੇ ਭੈਣੇ, ਬਹੁਤ ਸਾਰੇ ਰੀਤੀ ਰਿਵਾਜ ਹੁੰਦੇ ਨੇ, ਰਿਸ਼ਤੇਦਾਰ ਭੈਣ ਭਰਾ ਵੀ ਪਹੁੰਚਦੇ ਨੇ, ਪਰ ਤੁਹਾਡੇ ਇੱਥੇ ਨਾ ਰਿਸ਼ਤੇਦਾਰ ਭੈਣ ਭਰਾ ਨਜ਼ਰ ਆ ਰਹੇ ਨੇ।
ਭਾਈ ਭੈਣ ਭਰਾ ਫਿਰ ਉਦੋਂ ਹੀ ਟਾਈਮ ਦੇ ਟਾਈਮ ਆਉਂਦੇ, ਉਹਨਾਂ ਕੀ ਪਤਾ ਕੀ ਦੇਣਾ, ਕੋਈ 100-50 ਦੇ ਦੇਣਗੇ, ਹੋਰ ਭੈਣ ਭਰਾਵਾਂ ਨੇ ਕਿੰਨੇ ਕੁ ਦੇ ਦੇਣੇ। ਵਿਆਹ ਥੋੜ੍ਹਾ ਕਰ ਦਿੰਦੇ ਆ ਭੈਣ ਭਰਾ।
ਕਿਹੜਾ ਕਿਹੜਾ ਸਮਾਨ ਹੁਣ ਤਾਈਂ ਬਣਾ ਲਿਆ, ਕਿਉਂਕਿ 7 ਦਿਨ ਰਹਿੰਦੇ ਨੇ ਵਿਆਹ ਦੇ ਵਿੱਚ?
ਕੁਛ ਨਹੀਂ ਬਣਾਇਆ ਜੇ, ਕੋਈ ਕੰਨਾਂ ਨੂੰ ਨਹੀਂ, ਕੁਛ ਨਹੀਂ ਹੈ, ਕੁਛ ਨਹੀਂ ਬਣਾਇਆ। ਜਦੋਂ ਪੈਸਾ ਹੀ ਨਹੀਂ ਤੇ ਕੰਨ ਕਿੱਥੋਂ ਬਣਨਾ? ਹਾਂਜੀ, ਸੋਨਾ ਮਹਿੰਗਾ, ਕਿੱਥੋਂ ਬਣਨਾ ਸਾਡੇ ਕੋਲ ਕੰਨਾਂ ਨੂੰ? ਕੋਈ ਦਿਹਾੜੀ ਨਹੀਂ ਧੱਪਾ ਨਹੀਂ ਜੇ। ਕਦੀ ਹੁਣ ਕਿੰਨੇ ਦਿਨ ਹੋ ਗਏ, ਕਦੇ ਕੰਮ ਨਹੀਂ ਕੋਈ, ਇੱਦਾਂ ਹੀ ਵਿਹਲੇ ਹੀ ਆ, ਦਿਹਾੜੀ ਧੱਪਾ ਨਹੀਂ ਮਿਲਣ ਡਿਆ।
ਕੀ ਕਰਦੇ ਨੇ ਪਿਤਾ ਜੀ?
ਇਹ ਦਿਹਾੜੀ ਧੱਪਾ ਹੀ ਕਰਦੇ ਆ।
ਤਾਂ ਭੈਣੇ, ਜਿੱਥੇ ਤੁਸੀਂ ਰਹਿ ਰਹੇ ਹੋ ਇਹ ਵੀ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਤੁਸੀਂ, ਕਿਹੜੇ ਮਾੜੇ ਹਾਲਾਤਾਂ ਦੇ ਵਿੱਚ?
ਮਾੜੇ ਜਿਹੇ ਹਾਲਾਤ ਸਾਡੇ। ਹਾਂਜੀ, ਮਾੜੇ ਜਿਹੇ ਹਾਲਾਤ।
ਤਾਂ ਅਸੀਂ ਦੇਖ ਰਹੇ ਹਾਂ 5 ਫੁੱਟ ਨੀਵਾਂ ਹੈ ਰੋਡ ਨਾਲੋਂ ਇਹ ਤੁਹਾਡਾ ਮਕਾਨ, ਤਾਂ ਕੀ ਹਾਲਾਤ ਬਣ ਜਾਂਦੇ ਨੇ ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਹੈ?
ਤਾਂ ਜਦੋਂ ਮੀਂਹ ਆਉਂਦਾ ਇੱਦਾਂ ਹੀ ਫਿਰ ਅਸੀਂ ਆਵੇ ਗਾੜੀ ਇੱਟਾਂ ਲਾਈਆਂ ਵਾ, ਜਦੋਂ ਇਹ ਗਾੜੀ ਭਰ ਜਾਂਦਾ, ਕਿਸੇ ਵੇਲੇ ਪਾਣੀ ਵੀ ਅੰਦਰ ਵੜ ਜਾਂਦਾ, ਫਿਰ ਇੱਦਾਂ ਝੱਟ ਝੁੱਟ ਦੇਈਦਾ। ਫਿਰ ਕੀ ਕਰਨਾ, ਫਿਰ ਹੁਣ ਕਿਸੇ ਦੇ ਘਰ ਵੀ ਨਹੀਂ ਨਾ ਜਾਇਆ ਜਾਂਦਾ, ਫਿਰ ਮੀਂਹ ਤਾਂ ਆਉਂਦਾ ਹੀ ਰਹਿੰਦਾ ਜੀ।
ਮੈਨੂੰ ਇਹ ਦੱਸੋ, ਮਾਵਾਂ ਤੇ ਧੀਆਂ ਦਾ ਆਂਦੇ ਰਿਸ਼ਤਾ ਬੜਾ ਅਨਮੋਲ ਹੁੰਦਾ, ਜਦੋਂ ਧੀ ਦਾ ਵਿਆਹ ਹੁੰਦਾ ਤਾਂ ਮਾਂ ਦੀ ਅੱਡੀ ਭੌਂ ਨਹੀਂ ਲੱਗਦੀ, ਤਾਂ ਬੜੇ ਚਾਅ ਹੁੰਦੇ ਨੇ, ਬੜੀਆਂ ਰੀਝਾਂ ਹੁੰਦੀਆਂ ਨੇ, ਕਿੰਨੀਆਂ ਕੁ ਰੀਝਾਂ ਸਜਾਈਆਂ ਏ?
ਹਾਂਜੀ, ਕੋਈ ਰੀਝ ਨਹੀਂ, ਹੁਣ ਪੈਸਾ ਨਹੀਂ ਤੇ ਰੀਝ ਕਿੱਥੋਂ ਸਜਾਉਣੀ ਹੈ? ਦਿਹਾੜੀ ਧੱਪਾ ਮਿਲਣ ਨਹੀਂ ਡਿਆ, ਇੱਦਾਂ ਹੀ ਆ ਕਿ ਜੇ ਤੇ ਤਰਲੇ ਤਵਾਏ ਹੀ ਜੇ। ਹਾਂਜੀ, ਪੈਸਾ ਨਹੀਂ ਨਾ ਹੈਗਾ।
ਤਾਂ ਸ਼ੁਰੂ ਤੋਂ ਇਹੀ ਹਾਲਾਤ ਰਹੇ ਨੇ ਜਾਂ ਹੁਣ ਇਸ ਤਰ੍ਹਾਂ ਦੇ ਹਾਲਾਤ ਬਣੇ?
ਸ਼ੁਰੂ ਤੋਂ ਹੀ ਇੱਦਾਂ ਹੀ ਆ ਕਿ ਦਿਹਾੜੀ ਮਿਲਣੀ ਨਹੀਂ, ਇੱਦਾਂ ਕਦੇ ਦਿਹਾੜੀ ਮਿਲ ਗਈ, ਕਦੀ ਨਾ ਮਿਲ ਗਈ।
ਪਰਿਵਾਰ ਦੇ ਵਿੱਚ ਹੋਰ ਕਿੰਨੇ ਮੈਂਬਰ ਨੇ?
ਹਾਂਜੀ, ਤਿੰਨ ਬੇਟੇ।
ਉਹ ਦੂਜੀਆਂ ਧੀਆਂ ਵਿਆਹੀਆਂ ਨੇ ਜਾਂ ਵਿਆਹੁਣ ਵਾਲੀਆਂ?
ਨਹੀਂ, ਉਹ ਵਿਆਹੀਆਂ ਜੇ।
ਉਹ ਕਿਹੜੇ ਹਾਲਾਤਾਂ ਦੇ ਵਿੱਚ?
ਉਹ ਵੀ ਇੱਦਾਂ ਭੈਣ ਭਰਾਵਾਂ ਨੇ ਕੀਤੀ ਜੇ, ਇੱਦਾਂ ਰਲ ਮਿਲ ਕੇ ਭੈਣ ਭਰਾਵਾਂ ਨੇ ਵਿਆਹਤੀਆਂ ਆਪਣੇ ਘਰ ਜੇ।
ਤੇ ਭੈਣੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ? ਕਿਉਂ ਨਹੀਂ ਕੋਈ ਮਦਦ ਲਈ ਆਉਂਦਾ? ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਪਹਿਲਾਂ ਵੀ ਭੈਣਾਂ ਧੀਆਂ ਵਿਆਹੀਆਂ ਨੇ, ਉਹ ਵੀ ਇਹਨਾਂ ਹਾਲਾਤਾਂ 'ਚ ਵਿਆਹਤੀਆਂ।
ਹੁਣ ਪਹਿਲਾਂ ਹੁਣ ਉਹਨਾਂ ਨੇ ਲਾ ਤੇ, ਹੁਣ ਵਾਰ-ਵਾਰ ਕੋਈ ਲਾਉਂਦਾ, ਤੁਹਾਨੂੰ ਪਤਾ ਹੀ ਆ। ਦੋ ਤੇ ਵਿਆਹਤੀਆਂ, ਹੁਣ ਕੋਈ ਕਿੰਨਾ ਕੁ ਕਰੀ ਜਾਊਗਾ? ਹੁਣ ਦੋ ਤੇ ਵਿਆਹਤੀਆਂ ਉਹਨਾਂ ਨੇ।
ਸੁਪਨੇ ਕੀ ਸਜਾਏ ਤੁਸੀਂ?
ਸੁਪਨੇ ਤੇ ਬਥੇਰੇ ਸਜਾਏ ਵੀ ਚੰਗਾ ਵਿਆਹ ਕਰਾਂਗੇ, ਹੁਣ ਦਿਹਾੜੀ ਧੱਪਾ ਹੈ ਨਹੀਂ ਹੈ।
ਮਨ ਭਰਦਾ ਹੈ ਕਿ ਜਵਾਈ ਭਾਈ ਨੇ ਆਉਣਾ ਇੱਥੇ, ਬਰਾਤ ਆਉਣੀ ਆ, 7 ਦਿਨ ਰਹਿੰਦੇ ਆ, ਨਾ ਕੋਈ ਤਿਆਰੀ ਆ, ਨਾ ਬਹਿਣ ਲਈ ਥਾਂ ਆ, ਮਨ ਭਰਦਾ ਕਿਸੇ ਨੂੰ?
ਭਰਦਾ ਤੇ ਹੈਗਾ ਜੀ, ਫਿਰ ਹੁਣ ਕੀ ਕਰ ਸਕਦੇ ਹਾਂ? ਕੀ ਕਰੀਏ ਫਿਰ ਹੁਣ?
ਤਾਂ ਜ਼ਰੂਰ ਜੀ, ਇਹ ਮਾਂ ਜਿਹੜੀ ਬੇਬਸ ਜ਼ਰੂਰ ਹੈ, ਕਿਉਂਕਿ ਧੀ ਦਾ ਵਿਆਹ ਹੈ, ਬਰਾਤ ਆਉਣੀ ਹੈ, ਪਰ ਹਾਲਾਤ ਇੰਨੇ ਮਾੜੇ ਨੇ, ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਨੇ। ਤਾਂ ਮਨ ਜ਼ਰੂਰ ਭਰ ਆਉਂਦਾ ਹੈ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਹਿਰਦੇ ਵਲੂੰਧਰੇ ਜਾਂਦੇ ਨੇ। ਜਿਸ ਧੀ ਦਾ ਵਿਆਹ ਹੋਵੇ, ਉਸ ਦੀ ਮਾਂ ਜਿਹੜਾ ਰੋ ਰੋ ਕੇ ਫਰਿਆਦ ਲਾ ਰਹੀ ਹੈ। ਨਾ ਤਾਂ ਪੈਸਾ ਹੈ, ਰੋਟੀ ਤੋਂ ਮੁਹਤਾਜ ਹੋਇਆ ਪਿਆ ਹੈ ਪਰਿਵਾਰ। ਨਹੀਂ ਤਾਂ ਹਲਵਾਈ ਲਾਏ ਜਾਂਦੇ ਨੇ, ਟੈਂਟ ਤਾਂ ਹੀ ਲਾਏ ਜਾਂਦੇ ਨੇ, ਪਰ ਬੇਬਸ ਮਾਂ ਹੈ ਜਿਹੜੀ ਕਿ ਸਿਰਫ ਐਸੇ ਉਮੀਦ ਦੇ ਵਿੱਚ ਆ ਕੋਈ ਭੈਣ ਭਰਾ ਆਵੇ, ਬਾਂਹ ਫੜੇ ਇਹਨਾਂ ਦੀ। ਤਾਂ ਭੈਣੇ, ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ?
ਹਾਂਜੀ।
ਕੀ ਬੇਨਤੀ ਲਾਉਣੀ ਚਾਹੁੰਦੇ ਹੋ?
ਬੇਨਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਦੀ?
ਜੋ ਕਿ ਸਰਦਾ ਬਣਦਾ ਦਿਓ।
ਤਾਂ ਜ਼ਰੂਰ ਜੀ, ਇਸ ਭੈਣ ਦੇ ਅੱਥਰੂ ਜਿਹੜੇ ਨੇ ਤੁਹਾਡੇ ਸਾਹਮਣੇ ਫਰਿਆਦ ਲਾ ਰਹੇ ਨੇ। ਇਹਨਾਂ ਅੱਥਰੂਆਂ ਦਾ ਮੁੱਲ ਜ਼ਰੂਰ ਪੈਣਾ ਚਾਹੀਦਾ ਹੈ। ਮਾਂ ਉਦੋਂ ਰੋਂਦੀ ਹੈ ਧੀ ਵਾਸਤੇ ਜਦੋਂ ਹੱਥ ਪੱਲੇ ਨਹੀਂ ਹੈ ਇਹਨਾਂ ਦੇ, ਕਿਉਂਕਿ ਇਹ ਮਾਂ ਰੋ ਰੋ ਕੇ ਫਰਿਆਦ ਲਾ ਰਹੀ ਹੈ। ਇਹਨਾਂ ਅੱਥਰੂਆਂ ਦਾ ਹੀ ਮੁੱਲ ਪਾ ਲਿਓ ਪੰਜਾਬੀਓ। ਤੁਸੀਂ ਹਮੇਸ਼ਾ ਹੀ ਉਹਨਾਂ ਦੀ ਬਾਂਹ ਫੜ ਲੈਂਦੇ ਹੋ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਉੱਥੇ ਪਹੁੰਚ ਜਾਂਦੇ ਹੋ ਜਿੱਥੇ ਆਫਤ ਹੁੰਦੀ ਹੈ। ਪਰ ਇਸ ਪਰਿਵਾਰ ਦੇ ਹਾਲਾਤ ਇੰਨੇ ਬੁਰੇ ਨੇ, ਧੀ ਰਾਣੀ ਦਾ ਵਿਆਹ ਆਰੰਭਿਆ ਹੋਇਆ ਹੈ, ਪਰ ਸਾਥ ਦੇਣ ਵਾਲਾ ਨਹੀਂ ਹੈ ਕੋਈ ਵੀ। ਤਾਂ ਇਹਨਾਂ ਅੱਥਰੂਆਂ ਦਾ ਮੁੱਲ ਜ਼ਰੂਰ ਪੈਣਾ ਚਾਹੀਦਾ, ਇਸ ਮਾਂ ਦੇ ਅੱਥਰੂਆਂ ਦਾ। ਮਾਂ ਉਦੋਂ ਹੀ ਰੋ ਰਹੀ ਹੈ ਕਿਉਂਕਿ ਆਪਣੀ ਧੀ ਨੂੰ ਚਾਵਾਂ ਦੇ ਨਾਲ ਡੋਲੀ ਦੇ ਵਿੱਚ ਬਿਠਾਉਣਾ ਸੀ, ਇੱਥੇ ਬਰਾਤ ਆਉਣੀ ਹੈ, ਜਵਾਈ ਭਾਈ ਦੀ ਸੇਵਾ ਕਰਨੀ ਹੈ, ਪਰ ਨਾ ਤਾਂ ਬੈਠਣ ਨੂੰ ਥਾਂ ਆ ਤੇ ਨਾ ਹੀ ਕੋਈ ਰਿਸ਼ਤੇਦਾਰ ਭੈਣ ਭਰਾ ਹੈ। ਤੇ ਭੈਣੇ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਧੀਆਂ ਦਿੱਤੀਆਂ ਸੀ ਤਾਂ ਹਾਲਾਤ ਤਾਂ ਵਧੀਆ ਦਿੰਦਾ, ਅੱਜ ਧੀਆਂ ਨੂੰ ਪਰੀਆਂ ਦੀ ਤਰ੍ਹਾਂ ਸਜਾਉਂਦੇ, ਵਧੀਆ ਤਰ੍ਹਾਂ ਡੋਲੀ ਦੇ ਵਿੱਚ ਆਉਂਦੇ।
ਐ ਤੇ ਸਹੀ, ਹੁਣ ਦਿਹਾੜੀ ਧੱਪੇ ਦੇ ਨਾਲ ਦਿਹਾੜੀਆਂ ਨਾਲ ਕੁਛ ਬਣਦਾ ਨਹੀਂ ਜੇ। ਦਿਹਾੜੀ ਤੇ 400 ਰੁਪਈਆ ਦਿਹਾੜੀ, ਤੇ ਰਾਤ ਨੂੰ ਫਿਰ ਉਹ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਜੇ। ਉਹ 400 ਦੇ 100 ਦੇ 100 ਦੀ ਤੇ ਸਬਜ਼ੀ ਬਣ ਜਾਂਦੀ ਜੇ, ਤੇ ਫਿਰ ਗਾੜੀ ਦਿਹਾੜੀ ਨਾਲ ਕੁਛ ਬਣਦਾ ਨਹੀਂ ਜੇ। ਦਿਹਾੜੀ ਧੱਪੇ ਨਾਲ ਹੁਣ ਚੀਜ਼ਾਂ 400 ਰੁਪਈਏ ਨਾਲ ਥੋੜ੍ਹਾ ਚੀਜ਼ਾਂ ਬਣਦੀਆਂ ਜੇ।
ਫਿਰ ਇਹ ਐਵੇਂ ਰੋਜ਼ ਹੀ ਦਿਨ ਨਿਕਲ ਰਹੇ ਨੇ। ਕਿਸ ਤਰ੍ਹਾਂ ਸਲਾਹ ਕਰਦੇ ਹੋ, ਕੀ ਸੋਚਦੇ ਹੋ? ਦਿਨ ਪੈਂਦਾ, ਰਾਤ ਪੈਂਦੀ ਆ, ਦਿਨ ਚੜ੍ਹ ਜਾਂਦਾ।
ਫਿਰ ਤੁਰ ਕੇ ਦਿਨ ਨਿਕਲ ਜਾਂਦਾ, ਰਾਤ ਨੂੰ ਇੱਦਾਂ ਜਾਗਦੇ ਰਹੀਦਾ, ਟਾਈਮ ਲੰਘ ਜਾਂਦਾ।
ਨਾਰਾਜ਼ਗੀ ਹੋ ਗਈ ਹੈ ਰੱਬ ਨਾਲ?
ਰੱਬ ਨਾਲ ਨਾਰਾਜ਼ਗੀ ਹੁਣ ਰੱਬ ਹੀ ਕਿਸੇ ਨੂੰ ਚੰਗਿਆਂ ਕਰ ਦਿੰਦਾ ਤੇ ਕਈਆਂ ਨੂੰ ਬਿਲਕੁਲ ਹੀ ਥੱਲੇ ਲਾ ਦਿੰਦਾ।
ਤਾਂ ਦੋਸਤੋ, ਇਹੋ ਜਿਹੇ ਹਾਲਾਤ ਜਦੋਂ ਬਣ ਜਾਂਦੇ ਨਾ, ਤਾਂ ਰੱਬ ਵੀ ਨਾਰਾਜ਼ਗੀ ਬਣਦੀ ਵੀ ਹੈ। ਧੀਆਂ ਦਿੱਤੀਆਂ ਸੀ ਰੱਬਾ ਤਾਂ ਹਾਲਾਤ ਵੀ ਵਧੀਆ ਦਿੰਦਾ, ਧੀ ਰਾਣੀ ਨੂੰ ਡੋਲੀ ਦੇ ਵਿੱਚ ਸਜਾਉਂਦੇ, ਵਧੀਆ ਤਰ੍ਹਾਂ ਭੇਜਦੇ, ਪਰ ਇਸ ਵੇਲੇ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ, ਦੂਜਿਆਂ ਦੇ ਸਾਹਮਣੇ ਫਰਿਆਦ ਲਾਉਣੀ ਪੈ ਰਹੀ ਹੈ। ਮਜਬੂਰੀ ਦੇ ਵਿੱਚ ਵੀਡੀਓ ਬਣਾਉਣੀਆਂ ਪੈਂਦੀਆਂ ਨੇ।
ਨਹੀਂ ਤਾਂ ਧੀਆਂ ਦਾ ਵਿਆਹ ਹੋਵੇ ਤਾਂ ਵੀਡੀਓ ਜਿਹੜੀਆਂ ਨੇ ਇਸ ਤਰ੍ਹਾਂ ਨਹੀਂ ਬਣਾਉਣੀਆਂ ਚਾਹੀਦੀਆਂ, ਪਰ ਸਾਨੂੰ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ NRI ਜਿਹੜੇ ਵੀਰ ਨੇ ਸਾਡੇ, ਉਹਨਾਂ ਸਾਹਮਣੇ ਫਰਿਆਦ ਲਾਉਣੀ ਪੈਂਦੀ ਹੈ, ਫਿਰ ਹਾਲਾਤ ਦੱਸਣੇ ਪੈਂਦੇ ਨੇ ਕਿ ਕਿੰਨਾ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ। ਭੈਣੇ, ਇਹ ਵੀਡੀਓ ਬਣਾਉਣੀ ਜਿਹੜੀ ਅਸੀਂ ਵੀ ਨਹੀਂ ਸੀ ਚਾਹੁੰਦੇ, ਪਰ ਮਜਬੂਰੀ ਬਣੀ ਹੈ, ਤੁਸੀਂ ਬੁਲਾਇਆ ਤਾਂ ਅਸੀਂ ਇੱਥੋਂ ਤਾਈਂ ਪਹੁੰਚੇ ਹਾਂ।
ਕੋਈ ਇਤਰਾਜ਼ਗੀ ਨਹੀਂ, ਵੀਡੀਓ ਅਸੀਂ ਆਪ ਬਣਾਈ ਜੀ।
ਆਪ ਹੀ ਬਣਾਈ?
ਹਾਂਜੀ। ਇਹ ਕੋਈ ਨਹੀਂ ਕੋਈ ਮਜ਼ਾਕ ਸਾਡਾ ਕੋਈ ਨਹੀਂ, ਇਹ ਤੇ ਕੋਈ ਉਡਾ ਸਕੂਗਾ, ਨਹੀਂ ਤੇ ਜੇ ਗਰੀਬਾਂ ਦਾ ਕੋਈ ਮਜ਼ਾਕ ਉਡਾ ਹੀ ਨਹੀਂ ਸਕਦਾ। ਅਸੀਂ ਗਰੀਬ ਹਾਂ, ਅਸੀਂ ਹੱਥ ਜੋੜ ਦਿੰਦੇ ਵੀ ਸਾਡੇ ਕੋਲ ਗਰੀਬ ਨਾ ਸਾਡੇ ਕੋਲ ਕਮਰੇ ਹੀ ਪੈਂਦੇ, ਜਿੱਥੇ ਜਿੱਥੇ ਪਈਆਂ ਇੱਟਾਂ ਉੱਥੇ ਉੱਥੇ ਪਈਆਂ। ਤੁਸੀਂ ਵੇਖਿਆ ਹੀ ਆ ਸਾਡੇ ਹਾਲਾਤ, ਤੇ ਟੋਇਆਂ 'ਚ ਰਹਿਣ ਡਏ ਆ।
ਤਾਂ ਜ਼ਰੂਰ ਜੀ, ਸਾਡਾ ਵੀ ਮਨ ਭਰ ਆਇਆ ਕਿਉਂਕਿ ਮਾਂ ਬੇਬਸ ਜ਼ਰੂਰ ਹੋਈ ਹੈ। ਰੱਬ ਦਾ ਭਾਣਾ ਮੰਨਣਾ ਪੈ ਰਿਹਾ ਜੀ, ਅਸੀਂ ਵੀਡੀਓ ਬਣਾਉਣੀ ਪੈ ਰਹੀ ਹੈ। ਲੋਕ ਟੀਚਰਾਂ ਵੀ ਕਰਦੇ ਨੇ, ਮਜ਼ਾਕ ਵੀ ਕਰਦੇ ਨੇ, ਪਰ ਸਾਡੀ ਵੀ ਬੇਨਤੀ ਆ ਕਿ ਇਹੋ ਜਿਹੇ ਪਰਿਵਾਰਾਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਇਹਨਾਂ ਨੂੰ ਤੁਹਾਡੀ ਮਦਦ ਦੀ ਲੋੜ ਹੈ। ਜੇ ਤੁਹਾਡੀ ਮਦਦ ਨਾਲ ਇਸ ਧੀ ਰਾਣੀ ਦਾ ਵਿਆਹ ਵਧੀਆ ਤਰ੍ਹਾਂ ਧੂਮਧਾਮ ਨਾਲ ਹੋ ਜਾਂਦਾ ਤਾਂ ਇਸ ਪਰਿਵਾਰ ਤੇ ਵੱਡਾ ਅਹਿਸਾਨ ਹੋਏਗਾ ਤੁਹਾਡਾ। ਤਾਂ ਧੀ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ, ਸਾਡੀ ਆਪਣੀ ਧੀ ਹੈ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ। ਬੇਟਾ ਜੀ, ਨਾਮ ਜੀ?
ਅਮਨਦੀਪ ਕੌਰ।
ਅਮਨ ਧੀਏ, ਬਹੁਤ ਰੀਝਾਂ ਹੁੰਦੀਆਂ ਨੇ ਮਨ ਦੇ ਵਿੱਚ ਜਦੋਂ ਵਿਆਹ ਹੋਣਾ ਹੁੰਦਾ। ਕਿੰਨੇ ਕੁ ਸੁਪਨੇ ਸਜਾਏ ਸੀ ਤੁਸੀਂ?
ਸੁਪਨੇ ਇਹੀ ਕਿ ਵਧੀਆ ਤਰੀਕੇ ਨਾਲ ਹੁੰਦਾ, ਜਿੱਦਾਂ ਸਾਰਿਆਂ ਦੇ ਹੁੰਦੇ ਆ, ਜਿੱਦਾਂ ਸਾਰੀਆਂ ਕੁੜੀਆਂ ਦੇ ਮਾਂ ਪਿਓ ਵਧੀਆ ਤਰੀਕੇ ਨਾਲ ਕਰਦੇ ਆ।
ਤਾਂ ਪੜ੍ਹੇ ਹੋ ਤੁਸੀਂ? ਕਿੰਨਾ ਪੜ੍ਹੇ ਹੋ ਤੁਸੀਂ?
ਪਲੱਸ 2।
ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਸੀ ਪਿਤਾ ਜੀ ਨੇ?
ਇੱਦਾਂ ਹੀ ਕਦੀ ਫੀਸ ਤਾਰਤੀ, ਕਦੀ ਮਾਫ ਕਰਵਾਤੀ, ਸਕੂਲ ਜਾ ਕੇ ਕਹਿ ਕੇ ਆਉਣਾ ਕਿ ਹਾਂ ਕੋਈ ਨਹੀਂ, ਤੁਸੀਂ ਪੇਪਰ ਦਵਾਓ।
ਬੇਟਾ ਜੀ, ਸਭ ਤੋਂ ਵੱਡਾ ਦਿਨ ਹੁੰਦਾ ਹੈ ਕਿ ਧੀ ਵਾਸਤੇ ਜਦੋਂ ਉਸਦੀ ਵਿਆਹ ਹੋਣਾ ਹੁੰਦਾ, ਮੈਰਿਜ ਹੋਣੀ ਹੈ, ਬੜੇ ਤਿਆਰੀਆਂ ਹੁੰਦੀਆਂ, ਬੜੀਆਂ ਰੀਝਾਂ ਹੁੰਦੀਆਂ ਕਿ ਮੈਂ ਇਹੋ ਜਿਹਾ ਸੂਟ ਪਾਉਣਾ ਹੈ ਤਾਂ ਇਸ ਤਰ੍ਹਾਂ ਤਿਆਰ ਹੋਣਾ। ਕਿਹੋ ਜਿਹੇ ਸੂਟਾਂ ਦੀ ਰੀਝ ਸੀ ਜਿਹੜੇ ਰੀਝਾਂ ਨਹੀਂ ਪੂਰੀਆਂ ਹੋਈਆਂ?
ਰੀਝਾਂ ਤੇ ਬਥੇਰੀਆਂ ਕਿੱਦਾਂ ਦਾ ਸੂਟ ਪਾਉਣਾ, ਇੱਦਾਂ ਤਿਆਰ ਹੋਊਂਗੀ, ਪਰ ਮਜਬੂਰੀਆਂ ਦੇ ਕਾਰਨ ਨਹੀਂ ਕੁਛ ਵੀ ਹੋਣ ਰਿਹਾ।
ਤਰਸ ਵੀ ਆਉਂਦਾ ਆਪਣੇ ਪਿਤਾ ਜੀ ਦੇ?
ਹਾਂਜੀ, ਆਉਂਦਾ।
ਤਾਂ ਜ਼ਰੂਰ ਜੀ, ਇਸ ਧੀ ਦੇ ਰੀਝਾਂ ਜਿਹੜੀਆਂ ਨੇ ਅਧੂਰੀਆਂ ਰਹੀਆਂ ਨੇ, ਤਾਂ ਇਹ ਰੀਝਾਂ ਤਾਂ ਪੂਰੀਆਂ ਹੋਣੀਆਂ ਨੇ ਜੇ ਤੁਸੀਂ ਇਸ ਪਰਿਵਾਰ ਦੀ ਬਾਂਹ ਫੜੋ। ਤਾਂ ਪਿਤਾ ਜੀ ਦਿਹਾੜੀਦਾਰ ਨੇ, ਦੋ ਧੀਆਂ ਵਿਆਹੀਆਂ ਨੇ। ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਸਾਥ ਜ਼ਰੂਰ ਦਿੱਤਾ ਸੀ, ਪਰ ਰਿਸ਼ਤੇਦਾਰ ਭੈਣ ਭਰਾ ਵੀ ਉਹਨਾਂ ਹਾਲਾਤਾਂ ਦੇ ਵਿੱਚ ਰਹੇ, ਕਿੰਨਾ ਕੁ ਸਾਥ ਦੇਣਗੇ? ਤਾਂ ਇਹ ਹਾਲਾਤ ਬਣੇ ਹੋਏ ਨੇ ਪਰਿਵਾਰ ਦੇ। ਤਾਂ ਜ਼ਰੂਰ ਗੱਲਬਾਤ ਕਰਾਂਗੇ, ਇਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਪਹੁੰਚੇ ਹੋਏ ਨੇ। ਭੈਣ ਨੇ ਸਾਥ ਦਿੱਤਾ ਇਹਨਾਂ ਦਾ, ਸਾਨੂੰ ਬੁਲਾਇਆ ਕਿ ਚੈਨਲਾਂ ਤੇ ਵੀਡੀਓ ਪਾਈ ਜਾਵੇ। ਤਾਂ ਭੈਣ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਨਾਮ ਕੀ?
ਰਾਜ ਰਾਣੀ।
ਰਾਜਧਾਨੀ ਜੀ, ਮੈਨੂੰ ਇਹ ਦੱਸੋ, ਇਸ ਪਰਿਵਾਰ ਦੇ ਹਾਲਾਤ ਸ਼ੁਰੂ ਤੋਂ ਇਸ ਤਰ੍ਹਾਂ ਦੇ ਨੇ ਜਾਂ ਹੁਣ ਹੋਏ ਨੇ?
ਹਾਂਜੀ, ਸ਼ੁਰੂ ਤੋਂ ਇੱਦਾਂ ਹੀ ਆ ਵੀ ਦਿਹਾੜੀ ਲੱਗਣੀ ਨਹੀਂ ਲੱਗਣੀ, 400 ਰੁਪਈਆ ਲਿਆਉਣਾ ਉਹਨਾਂ 2-4 ਦਿਨ ਕੱਢ ਲੈਣੇ, ਫਿਰ 400 ਲਿਆਉਣਾ, ਫਿਰ 2-4 ਦਿਨ ਕੱਢ ਲੈਣੇ। ਇੱਦਾਂ ਤੁਹਾਨੂੰ ਪਤਾ ਵੀ ਜਦੋਂ ਦਿਹਾੜੀ ਨਾ ਲੱਗੇ ਬੰਦੇ ਨੇ ਖਾਣਾ ਕੀ ਹੁੰਦਾ। ਅਤੇ ਤੁਹਾਨੂੰ ਘਰਾਂ ਦੇ ਖਰਚਿਆਂ ਦਾ ਵੀ ਪਤਾ ਵੀ ਖਰਚੇ ਬਹੁਤ ਆ ਘਰਾਂ ਦੇ। ਅਤੇ ਤਿੰਨ ਬੇਟੀਆਂ ਸੀ ਵਿਚਾਰਿਆਂ ਦੀਆਂ, ਦੋ ਬੇਟੀਆਂ ਚਲੋ ਵਿਚਾਰਿਆਂ ਨੇ ਜਿੱਦਾਂ ਵੀ ਮਾੜਾ ਚੰਗਾ ਹੋ ਕੇ ਬੂਹੇ ਆਪਣੇ ਉਠਾ ਲਈਆਂ ਵਾ। ਅਤੇ ਹੁਣ ਇਹ ਬੇਟੀ ਵਾਰੀ ਬਹੁਤ ਹੀ ਜ਼ਿਆਦਾ ਟੈਟ ਹੋ ਗਏ ਆ। ਹੁਣ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆ ਵੀ ਇੱਕ ਰੁਮਾਲਾ ਸਾਹਿਬ ਲਿਆਂਦਾ ਵਾ ਅਤੇ ਇੱਕ ਹੀ ਸੂਟ ਅਜੇ ਲਿਆਂਦਾ ਵਾ ਅਤੇ ਇੱਕ ਬੇਟੀ ਦਾ ਜਿਹੜਾ ਫੇਰਿਆਂ 'ਤੇ ਪਾਉਣਾ ਉਹ ਸੂਟ ਲਿਆਂਦਾ, ਹੋਰ ਕੁਛ ਵੀ ਇਹਨਾਂ ਦੇ ਘਰ ਕੋਈ ਹੀ ਤਿਆਰੀ ਨਹੀਂ।
ਕਿੰਨੇ ਦਿਨ ਰਹਿੰਦੇ ਨੇ ਭੈਣ ਜੀ ਵਿਆਹ ਦੇ ਵਿੱਚ? ਕਿਉਂਕਿ ਪਤਾ ਚੱਲਿਆ 23 ਸਤੰਬਰ ਨੂੰ ਵਿਆਹ ਹੈ ਤੇ 7 ਦਿਨ ਰਹਿੰਦੇ ਨੇ, ਤਾਂ 7 ਦਿਨਾਂ ਦੇ ਵਿੱਚ ਬਹੁਤ ਤਿਆਰੀਆਂ ਹੋਣ ਵਾਲੀਆਂ ਨੇ।
7 ਦਿਨਾਂ ਦੇ ਵਿੱਚ ਤਿਆਰੀਆਂ ਤਾਂ ਬਹੁਤ ਹੋਣ ਵਾਲੀਆਂ, ਪਰ ਜੇਕਰ ਇਹਨਾਂ ਕੋਲ ਕੁਝ ਹੋਊ ਤਾਂ ਤਿਆਰੀ ਕਰਨਗੇ ਨਾ। ਅਤੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਚਲੋ ਗਰੀਬ ਦਾ ਮਜ਼ਾਕ ਨਾ ਉਡਾਇਓ ਅਤੇ ਗਰੀਬ ਦੀ ਮਦਦ ਜ਼ਰੂਰ ਕਰਿਓ। ਬੇਵੱਸ ਹੋ ਕੇ ਅੱਜ ਉਹ ਵੀਡੀਓ ਆਪਣੀ ਬਣਵਾ ਰਹੇ ਆ ਅਤੇ ਪਾ ਰਹੇ ਆ, ਅਤੇ ਬੇਵੱਸ ਪਰਿਵਾਰਾਂ ਨੂੰ ਮਦਦ ਦਿਆ ਕਰੋ ਅਤੇ ਕਮੈਂਟ ਗਲਤ ਨਾ ਕਰਿਆ ਕਰੋ।
ਤਾਂ ਜ਼ਰੂਰ ਜੀ, ਬੇਬਸ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਹੈ। ਉਹਨਾਂ ਦੇ ਪਹਿਲਾਂ ਹੀ ਰੱਬ ਦੀ ਮਾਰ ਹੁੰਦੀ ਹੈ, ਪਰ ਅਸੀਂ ਵੀ ਹੌਸਲਾ ਤੋੜ ਦਿੰਦੇ ਉਹਨਾਂ ਦਾ। ਜਦੋਂ ਅਸੀਂ ਵੀਡੀਓ ਦੇਖਦੇ ਹਾਂ ਤਾਂ ਬਹੁਤ ਮੰਦਾ ਭਲਾ ਵੀ ਇਸ ਵੇਲੇ ਬੋਲਿਆ ਜਾਂਦਾ ਹੈ, ਤੇ ਬਹੁਤ ਦਾਨੀ ਸੱਜਣ ਨੇ ਜਿਹੜੇ ਪਿਆਰ ਵੀ ਬਹੁਤ ਦਿੰਦੇ ਨੇ। ਤਾਂ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਦੇ ਹੱਥ ਜ਼ਰੂਰ ਭੇਜ ਦਿਓ ਜਿਹੜਾ ਇਸ ਪਰਿਵਾਰ ਦੀ ਬਾਂਹ ਫੜ ਲੇ। ਸਾਡੀ ਵੀ ਬੇਨਤੀ ਹੈ, ਜੇ ਸੇਵਾ ਨਹੀਂ ਭੇਜੀ ਜਾਂਦੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੂਰ ਤਾਈਂ ਭੇਜ ਦਿਓ, NRI ਭਰਾਵਾਂ ਤਾਈਂ ਭੇਜ ਦਿਓ। NRI ਭਰਾ ਹੀ ਇਹਨਾਂ ਦੀ ਬਾਂਹ ਫੜ ਲੈਣ, ਇਸ ਧੀ ਦੇ ਆਨੰਦ ਕਾਰਜ ਜਿਹੜੇ ਨੇ ਸੰਪੂਰਨ ਹੋਣ ਜੀ। ਭੈਣੇ, ਵੀਡੀਓ ਜਿਹੜੀ ਬਣਾਉਣੀ ਪੈ ਰਹੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਭੈਣ ਨੂੰ, ਪਰਿਵਾਰ ਨੂੰ ਭਰੋਸੇ 'ਚ ਲਿਆ ਫਿਰ ਬਣਾ ਰਹੇ ਹੋ?
ਹਾਂਜੀ ਜੀ, ਪਰਿਵਾਰ ਨੇ ਕਿਹਾ ਅਤੇ ਇਸ ਕਰਕੇ ਹੀ ਮੀਡੀਆ ਵਾਲਿਆਂ ਨੂੰ ਬੁਲਾ ਕੇ ਅਤੇ ਫਿਰ ਹੀ ਵੀਡੀਓ ਬਣਵਾਈ ਗਈ ਹੈ ਅਤੇ ਫਿਰ ਪਾਈ ਗਈ ਹੈ।
ਕੋਈ ਇਤਰਾਜ਼ ਤਾਂ ਨਹੀਂ?
ਨਹੀਂ ਜੀ, ਕੋਈ ਇਤਰਾਜ਼ ਨਹੀਂ, ਕਿਉਂਕਿ ਉਹਨਾਂ ਦੀ ਸਲਾਹ ਦੇ ਨਾਲ ਹੀ ਬਣਵਾਈ ਗਈ ਹੈ। ਜੇ ਗਰੀਬ ਦੀ ਮਦਦ ਹੋ ਜੂਗੀ ਤਾਂ ਵੀਡੀਓ ਪਾਉਣ ਨਾਲ ਕੀ ਹੋ ਚੱਲਿਆ।
ਤਾਂ ਸਾਡੇ ਜਿਹੜੇ ਬਰਾਤ ਆਉਣੀ ਆ ਉਹਨਾਂ ਨੂੰ ਪਤਾ ਕਿ ਵੀਡੀਓ ਤੁਸੀਂ ਬਣਾ ਰਹੇ ਹੋ ਜੀ?
ਹਾਂਜੀ ਜੀ, ਮੈਂ ਆਪਣੀ ਮਰਜ਼ੀ ਨਾਲ ਬਣਵਾ ਰਹੀ ਹਾਂ, ਕੋਈ ਵੀ ਇਹਦੇ ਵਿੱਚ ਇਤਰਾਜ਼ ਨਹੀਂ ਕਰੂਗਾ, ਇਹ ਜ਼ਿੰਮੇਵਾਰੀ ਮੇਰੀ ਹੈ। ਹਾਂਜੀ।
ਤਾਂ ਧੰਨਵਾਦ ਹੈ ਉਸ ਵੀਰ ਦਾ ਵੀ ਜਿਸ ਵੀਰ ਨੇ ਇੱਥੇ ਬਰਾਤ ਲੈ ਕੇ ਆਉਣੀ ਹੈ, ਇਸ ਪਰਿਵਾਰ ਨਾਲ ਰਿਸ਼ਤਾ ਜੋੜਿਆ ਹੈ। ਤਾਂ ਸਾਡੀ ਦਿਲੋਂ ਧੰਨਵਾਦ ਹੈ ਉਸ ਭਰਾ ਦਾ, ਉਸ ਭਰਾ ਨੇ ਇਸ ਧੀ ਨਾਲ ਆਨੰਦ ਕਾਰਜ ਕਰਨੇ ਨੇ। ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਥ ਦੇਣ ਦੀ ਲੋੜ ਹੁੰਦੀ ਹੈ, ਰਿਸ਼ਤੇਦਾਰ ਭੈਣ ਭਰਾ ਸਾਥ ਦੇਣ ਤਾਂ ਜਿਹੜੇ ਹੱਲ ਲੱਭ ਜਾਂਦਾ ਹਰ ਚੀਜ਼ਾਂ ਦਾ। ਤਾਂ ਪਿਤਾ ਜੀ ਨੇ ਬੜੀਆਂ ਰੀਝਾਂ ਨਾਲ ਧੀ ਨੂੰ ਡੋਲੀ ਦੇ ਵਿੱਚ ਪਾਉਣਾ ਸੀ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਹੁਣ ਮਜਬੂਰੀ ਬਣੀ ਹੈ, ਬੇਬਸ ਹੈ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਨਾਮ ਕੀ ਹੈ?
ਸੁਖਵੰਤ ਸਿੰਘ।
ਸੁਖਵੰਤ ਜੀ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ? ਧੀ ਰਾਣੀ ਦਾ ਵਿਆਹ ਆਰੰਭਿਆ ਹੋਇਆ, ਪਰ ਨਾ ਤਾਂ ਵਿਆਹ ਵਾਲਾ ਮਾਹੌਲ ਇੱਥੇ ਬਣਿਆ ਹੋਇਆ ਤੇ ਨਾ ਕੋਈ ਟੈਂਟ ਲਾਇਆ, ਨਾ ਹਲਵਾਈ ਲਾਏ।
ਟੈਂਟ ਕਾਹਦਾ ਲਾਉਣਾ, ਹਲੇ ਪੈਸਾ ਧੇਲਾ ਕੋਲ ਕੋਈ ਨਹੀਂ ਸੀ ਤਾਂ ਕਰਕੇ ਜੀ। ਹਾਂਜੀ ਹਾਂਜੀ।
ਅਤੇ ਇਸ ਕਰਕੇ ਨਹੀਂ ਕੋ ਕੀਤਾ ਗਿਆ ਜੀ। ਹਾਂਜੀ।
ਇੱਕ ਬਾਬਲ ਵਾਸਤੇ, ਪਿਤਾ ਵਾਸਤੇ ਧੀ ਨੂੰ ਵਿਆਹੁਣਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ। ਜਦੋਂ ਧੀ ਜਨਮ ਲੈਂਦੀ ਹੈ, ਉਦੋਂ ਹੀ ਸੁਪਨੇ ਸਜਾਏ ਜਾਂਦੇ ਨੇ ਕਿ ਮੇਰੀ ਧੀ ਸਿਆਣੀ ਹੋਏਗੀ, ਅਸੀਂ ਉਸ ਨੂੰ ਵਿਆਹੁਣਾ ਹੈ ਤਾਂ ਰੀਝਾਂ ਨਾਲ ਡੋਲੀ ਤੋਰਨੀ ਹੈ। ਕਿੰਨੇ ਕੁ ਸੁਪਨੇ ਸਜਾਏ?
ਵੇਖੋ, ਸੁਪਨੇ ਤਾਂ ਫਿਰ ਪੈਸਿਆਂ ਦੇ ਸੁਪਨੇ ਸੀ ਇਹ ਤੇ ਵੀ ਪੈਸਾ ਹੁੰਦਾ ਸੁਪਨੇ ਪੂਰੇ ਹੁੰਦੇ ਜੀ। ਹਾਂਜੀ। ਜਦੋਂ ਪੈਸਾ ਨਹੀਂ ਕੋਲ ਤਾਂ ਸੁਪਨੇ ਕਾਹਦੇ ਪੂਰੇ ਹੋਣੇ ਜੀ।
ਕਿਵੇਂ ਚੱਲਦਾ ਰੋਜੀ ਰੋਟੀ, ਕਿਵੇਂ ਚੱਲਦੀ ਹੁਣ?
ਬਸ ਇੱਦਾਂ ਦਿਹਾੜੀ ਕਮਾਈ ਦੀ, ਉਹ 400 ਨਾਲ ਬਣਦਾ ਕੱਖ ਨਹੀਂ ਜੀ, ਅਤੇ ਮਸਾਂ ਖਰਚਾ ਹੀ ਮਸਾਂ ਘਰ ਦਾ ਪੂਰਾ ਹੁੰਦਾ ਜੀ। ਹਾਂਜੀ।
ਪਹਿਲਾਂ ਧੀਆਂ ਵਿਆਹੀਆਂ ਨੇ, ਉਹ ਕਿੰਨੇ ਕੁ ਮਾੜੇ ਹਾਲਾਤਾਂ 'ਚ ਵਿਆਹੀਆਂ ਜਾਂ ਕਿੰਨੇ ਕੁ ਉਧਾਰ ਪੈਸੇ ਲੈ ਕੇ ਵਿਆਹੀਆਂ ਨੇ?
ਇੱਦਾਂ ਹੀ ਫੜ ਤੜ ਕੇ ਲੋਕਾਂ ਕੋਲ ਮਦਦ ਕੀਤੀ ਲੋਕਾਂ ਨੇ, ਤਾਂ ਉਦੋਂ ਇੱਦਾਂ ਵਿਆਹ ਦਿੱਤੀਆਂ ਜੀ। ਹਾਂਜੀ, ਇੱਦਾਂ ਲੋਕਾਂ ਮਦਦ ਕੀਤੀ ਹੈ ਜੀ। ਹਾਂਜੀ।
ਮਨ ਭਰਦਾ ਹੈ ਧੀ ਨੂੰ ਇਸ ਹਾਲਾਤ ਦੇ ਵਿੱਚ ਦੇਖ ਕੇ, ਕਿਉਂਕਿ ਧੀ ਨੂੰ ਡੋਲੀ ਦੇ ਵਿੱਚ ਪਾਉਣਾ ਸੀ, ਸਜਾਉਣਾ ਸੀ ਪਰੀਆਂ ਦੀ ਤਰ੍ਹਾਂ, ਤੇ ਮਨ ਭਰਦਾ ਕਿਸ ਵੇਲੇ?
ਹਾਂਜੀ, ਭਰਦਾ ਜੀ, ਭਰਦਾ ਮਨ, ਫਿਰ ਕੀ ਕਰੇ ਬੰਦਾ ਜੀ, ਜਦੋਂ ਪੈਸੇ ਧੇਲੇ ਦੀ ਕਮੀ ਆ, ਇਹ ਕਰਕੇ। ਹਾਂਜੀ।
ਇਹਨਾਂ ਹਿੰਮਤ ਨਹੀਂ ਹਾਰਨੀ ਸਰਦਾਰ ਸਾਹਿਬ। ਬੜੇ ਦਾਨੀ ਸੱਜਣ ਨੇ, ਬੜੇ ਵੀਰ ਨੇ, ਬਹੁਤ ਸਾਰੇ ਰੱਬ ਜਿਹੇ ਫਰਿਸ਼ਤੇ ਨੇ ਜਿਹੜੇ ਹਮੇਸ਼ਾ ਹੀ ਪਹੁੰਚ ਜਾਂਦੇ ਨੇ ਉੱਥੋਂ ਤਾਈਂ ਜਿੱਥੇ ਮਦਦ ਦੀ ਲੋੜ ਹੁੰਦੀ ਹੈ। ਤਾਂ ਤੁਸੀਂ ਹਿੰਮਤ ਨਹੀਂ ਹਾਰਨੀ। ਅੱਥਰੂ ਜਿਹੜੇ ਨੇ, ਇਹਨਾਂ ਦਾ ਮੁੱਲ ਜ਼ਰੂਰ ਪੈਣਾ ਹੈ। ਇਹ ਬੇਬਸ ਬਾਪ ਹੈ ਯਾਰ, ਰੋ ਰਿਹਾ ਹੈ, ਮਜਬੂਰੀਆਂ ਨੇ ਭਾਈ। ਨਹੀਂ ਤਾਂ ਧੀ ਨੂੰ ਵਿਆਹੁਣਾ ਹੁੰਦਾ ਤਾਂ ਬੜੇ ਚਾਅ ਮਲਾਹ ਹੁੰਦੇ ਨੇ ਦਿਲ ਦੇ ਵਿੱਚ, ਰੀਝਾਂ ਹੁੰਦੀਆਂ ਨੇ। ਸਭ ਤੋਂ ਵੱਡਾ ਸੁਪਨਾ ਬਾਪ ਵਾਸਤੇ ਇਹੀ ਹੁੰਦਾ ਕਿ ਆਪਣੀ ਲਾਡਲੀ ਧੀ ਨੂੰ ਪਰੀਆਂ ਦੀ ਤਰ੍ਹਾਂ ਡੋਲੀ ਦੇ ਵਿੱਚ ਪਾਉਣਾ ਹੈ। ਤਾਂ ਪਰ ਇਹ ਬੇਬਸ ਪਿਓ ਪਿਤਾ ਜਿਹੜਾ ਰੋ ਰਿਹਾ ਹੈ, ਮਜਬੂਰੀਆਂ ਬਣੀਆਂ ਨੇ, ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ। ਤੇ ਸਰਦਾਰ ਸਾਹਿਬ, ਹੌਸਲਾ ਨਹੀਂ ਹਾਰਨਾ, ਤੁਸੀਂ ਮੋਢੀ ਹੋ ਪਰਿਵਾਰ ਦੇ। ਜੇ ਤੁਸੀਂ ਹੌਸਲਾ ਹਾਰਿਆ ਤਾਂ ਪਰਿਵਾਰ ਟੁੱਟ ਜਾਣਾ। ਕੋਈ ਨਹੀਂ, 7 ਦਿਨ ਬਹੁਤ ਹੁੰਦੇ ਨੇ, 7 ਦਿਨਾਂ ਦੇ ਵਿੱਚ ਵੀ ਦੁਨੀਆ ਬਦਲ ਜਾਂਦੀ ਏ। ਬਹੁਤ ਦਾਨੀ ਸੱਜਣ ਨੇ ਜਿਨ੍ਹਾਂ ਨੇ ਇਹਨਾਂ ਅੱਥਰੂਆਂ ਦਾ ਮੁੱਲ ਪਾਉਣਾ ਹੈ, ਤਾਂ ਤੁਸੀਂ ਰੋਣਾ ਨਹੀਂ ਹੈ। ਕੀ ਬੇਨਤੀ ਲਾਉਣੀ ਚਾਹੁੰਦੇ ਹੋ?
ਵੀ ਸਾਡੀ ਮਦਦ ਕੀਤੀ ਜਾਵੇ ਜੀ, ਜੋ ਵੀ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਜਾਵੇ।
ਯਾਰ, ਇਹ ਪਿਤਾ ਜੀ ਵੱਲ ਵੇਖ ਕੇ ਨਾ ਸੱਚੀ ਮਨ ਭਰ ਆਇਆ, ਹਿਰਦੇ ਵਲੂੰਧਰੇ ਜਾਣੇ ਆ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਦੇਖਦੇ ਆ। ਬੇਬਸ ਪਿਓ ਹੈ, ਮਜਬੂਰੀ ਬਣੀ ਆ, ਦਿਹਾੜੀ ਨਾਲ 400 ਰੁਪਏ ਦੀ ਦਿਹਾੜੀ ਨਾਲ ਸਿਰਫ ਔਰ ਸਿਰਫ ਰੋਟੀ ਹੀ ਚੱਲਦੀ ਹੈ, ਤੇ ਬਰਾਤ ਆਉਣੀ ਹੈ, ਉਹਨੂੰ ਸੰਭਾਲਿਆ ਨਹੀਂ ਜਾਣਾ 400 ਰੁਪਏ ਦੀ ਦਿਹਾੜੀ ਨਾਲ। ਤਾਂ ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ, ਹੱਥ ਜੋੜ ਦਿੰਦੇ ਆ, ਇਸ ਪਿਤਾ ਜੀ ਦੇ ਅੱਥਰੂਆਂ ਦਾ ਮੁੱਲ ਪਾ ਲਿਓ, ਉਸ ਮਾਂ ਦੇ ਅੱਥਰੂਆਂ ਦਾ ਮੁੱਲ ਪਾ ਲਿਓ। ਸਾਰਾ ਪਰਿਵਾਰ ਹੀ ਰੋ ਰਿਹਾ। ਮੈਂ ਇੱਧਰ ਤਸਵੀਰਾਂ ਸਾਂਝੀਆਂ ਕਰ ਦਿੰਦਾ, ਮਾਂ ਉੱਧਰ ਬੈਠੀ ਰੋ ਰਹੀ ਹੈ, ਧੀ ਰਾਣੀ ਵਿੱਚ ਬੈਠੀ ਸਾਡੀ। ਕਿ ਹਾਲਾਤ ਬਣੇ ਨੇ ਜਿੱਥੇ ਵਿਆਹ ਵਾਲਾ ਮਾਹੌਲ ਚਾਹੀਦਾ ਸੀ, ਟੈਂਟ ਚਾਹੀਦੇ ਸੀ, ਡੀਜੇ ਲਾਉਣੇ ਚਾਹੀਦੇ ਸੀ। ਉਹ ਪਰਿਵਾਰ ਰੋ ਰੋ ਕੇ ਫਰਿਆਦ ਲਾ ਰਿਹਾ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਇਸ ਪਰਿਵਾਰ ਦੀ ਬਾਂਹ ਫੜੇ। ਤਾਂ ਧੀ ਰਾਣੀ ਨੂੰ ਮੋਬਾਈਲ ਨੰਬਰ ਜ਼ਰੂਰ ਪੁੱਛ ਲੈਂਦੇ ਆ। ਮਦਦ ਜਿਹੜੀ ਹੈ ਸਿੱਧੀ ਇਸ ਪਰਿਵਾਰ ਤਾਈਂ ਰਾਬਤਾ ਬਣਾਇਆ ਜਾਵੇ। ਇਸ ਬਟਾਲੇ ਦੇ ਨੇੜੇ ਹੀ ਪਿੰਡ ਆ ਰਸੂਲਪੁਰ, ਤਾਂ ਸਰਦਾਰ ਸੁਖਵੰਤ ਸਿੰਘ ਜੀ ਇੱਥੋਂ ਦੇ ਰਹਿਣ ਵਾਲੇ ਨੇ। ਇਸ ਪਰਿਵਾਰ ਦੇ ਹਾਲਾਤ ਦੇਖਣ ਤੋਂ ਬਾਅਦ ਜਿੰਨੀ ਵੀ ਤਿਲ ਫੁੱਲ ਸੇਵਾ ਹੁੰਦੀ ਹੈ, ਇਹਨਾਂ 7 ਦਿਨਾਂ ਦੇ ਵਿੱਚ ਜ਼ਰੂਰ ਭੇਜੀ ਜਾਵੇ। 7 ਦਿਨਾਂ ਬਾਅਦ ਧੀ ਰਾਣੀ ਦਾ ਆਨੰਦ ਕਾਰਜ ਨੇ 23 ਸਤੰਬਰ ਨੂੰ। ਮੈਨੂੰ ਉਮੀਦ ਹੈ ਕਿ ਧੀ ਰਾਣੀ ਦੇ ਆਨੰਦ ਕਾਰਜ ਤੁਹਾਡੀਆਂ ਦੁਆਵਾਂ ਦੇ ਅਸੀਸਾਂ ਨਾਲ ਧੂਮਧਾਮ ਨਾਲ ਨੇਪਰੇ ਚੜ੍ਹਨੇ ਨੇ। ਬੇਟਾ ਜੀ, ਮੋਬਾਈਲ ਨੰਬਰ ਯਾਦ ਆ ਤੁਹਾਨੂੰ ਆਪਣਾ?
ਹਾਂਜੀ, 7837279608।
ਬੋਲ ਦਿਓ, ਦੁਬਾਰਾ ਬੋਲ।
7837279608।
ਤਾਂ ਜ਼ਰੂਰ ਜੀ, ਇਸ ਧੀ ਨੇ ਆਪਣਾ ਮੋਬਾਈਲ ਨੰਬਰ ਬੋਲਤਾ ਹੈ। ਕਿਸੇ ਨੇ ਮਦਦ ਭੇਜਣੀ ਆ, ਇਸ ਪਰਿਵਾਰ ਨਾਲ ਰਾਬਤਾ ਬਣਾਇਆ ਜਾਵੇ। ਜੇ ਸਿੱਧਾ ਰਾਬਤਾ ਬਣਾਉਣਾ ਤਾਂ ਇਹਨਾਂ ਦੇ ਪਿੰਡ ਪਹੁੰਚਿਆ ਜਾਵੇ। ਜਿੰਨੀ ਵੀ ਤਿਲ ਫੁੱਲ ਸੇਵਾ ਹੈ ਜ਼ਰੂਰ ਭੇਜੋ। ਇਸ ਮਾਂ ਦੇ ਅੱਥਰੂਆਂ ਦਾ ਮੁੱਲ ਤੇ ਇਸ ਬਾਪ ਦੇ ਅੱਥਰੂਆਂ ਦਾ ਮੁੱਲ ਜ਼ਰੂਰ ਪਾਇਓ। 7 ਦਿਨਾਂ ਦੇ ਵਿੱਚ ਪੰਜਾਬੀਓ ਹਨੇਰੀਆਂ ਲਿਆ ਦਿਓ ਜੇ ਸਾਡੀ ਧੀ ਰਾਣੀ ਦਾ ਵਿਆਹ ਜਿਹੜਾ ਧੂਮਧਾਮ ਨਾਲ ਹੋ ਜੇ, ਹਰ ਚੀਜ਼ ਦੀ ਸਹੂਲਤ ਇੱਥੋਂ ਤਾਈਂ ਪਹੁੰਚ ਜੇ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ scroll punjab ਟੀਵੀ ਨਾਲ।